ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ new needle work anchor thread ਦੇ ਨਾਲ। ਤੇ ਚਲੋ ਸ਼ੁਰੂ ਕਰਦੇ ਹਾਂ ਅਸੀਂ। ਜਿਹੜਾ ਅਸੀਂ ਤੁਹਾਨੂੰ ਡਿਜ਼ਾਈਨ ਦੱਸਣ ਜਾ ਰਹੇ ਹਾਂ, ਇਹਨੂੰ ਕਹਿੰਦੇ ਆ ਸੁੰਡੀ ਸਟਿਚ, ਜਿਹਨੂੰ ਬੁਲਿੰਗ ਸਟਿਚ ਕਹਿੰਦੇ ਆ। ਤੇ ਅਸੀਂ ਜ਼ਿਆਦਾਤਰ ਤੇ ਇਹਨੂੰ ਸੁੰਡੀ ਸਟਿਚ ਹੀ ਕਹਿੰਦੇ ਹੁੰਦੇ ਸੀ ਪਹਿਲਾਂ। ਇੱਥੋਂ ਅਸੀਂ ਸੈਂਟਰ ਦੇ ਵਿੱਚੋਂ ਸੂਈ ਲੈ ਲੈਣੀ ਆ ਤੇ ਇਹਦੇ ਤੁਸੀਂ ਕੋਈ ਵੀ ਮਤਲਬ ਡਿਜ਼ਾਈਨ ਬਣਾ ਸਕਦੇ ਜੇ, ਰੋਜ਼ ਬਣਾ ਸਕਦੇ ਆ, ਪੱਤੀਆਂ ਬਣਾ ਸਕਦੇ ਆ, ਕੋਈ ਵੀ ਡਿਜ਼ਾਈਨ ਤੁਸੀਂ ਜਿੱਧਰ ਨੂੰ ਮਰਜ਼ੀ ਇਹਨੂੰ ਅਸੀਂ ਰਾਊਂਡ ਦੀ ਸ਼ੇਪ 'ਚ ਜਾਂ ਲੈਂਥ ਦੀ ਸ਼ੇਪ ਦੇ ਵਿੱਚ ਲੈ ਸਕਦੇ ਆ। ਸਭ ਤੋਂ ਪਹਿਲਾਂ ਜਿੱਥੋਂ ਜਿੰਨਾ ਅਸੀਂ ਡਿਜ਼ਾਈਨ ਬਣਾਉਣਾ ਆ, ਉਨਾ ਹੀ ਅਸੀਂ ਫੈਬਰਿਕ ਲੈਣਾ ਆ। ਜਿੰਨਾ ਤੁਸੀਂ ਡਿਜ਼ਾਈਨ ਪਾਉਣਾ ਚਾਹੁੰਦੇ ਆ ਨਾ, ਉਨਾ ਹੀ ਅਸੀਂ ਫੈਬਰਿਕ ਚੱਕ ਲੈਣਾ ਇੱਥੋਂ। ਇੱਥੋਂ ਦੇਖੋ, ਮੈਂ ਇੰਨਾ ਪਾਉਣਾ ਚਾਹੁੰਦੀ ਆ ਤੇ ਮੈਂ ਇੰਨਾ ਫੈਬਰਿਕ ਲੈ ਲਿਆ ਹੋਇਆ ਵਾ ਤੇ ਆਹ ਥ੍ਰੈਡ ਦੇ ਵਿੱਚ ਕੱਢਾਂਗੀ ਐਵੇਂ, ਠੀਕ ਹੈ ਜੀ। ਇਸ ਤਰ੍ਹਾਂ ਕੱਢ ਲਈ ਹੋਈ ਨੀਡਲ, ਇਸ ਤਰ੍ਹਾਂ ਨੀਡਲ ਦੇ ਥੱਲੇ ਰੱਖਣੀ ਹੋਈ ਆਪਾਂ ਫਿੰਗਰ ਰੱਖ ਕੇ ਤੇ ਇਹਨੂੰ ਅਸੀਂ ਇਸ ਤਰ੍ਹਾਂ ਲੈਣਾ, ਥ੍ਰੈਡ ਨੂੰ ਰਾਊਂਡ ਰਾਊਂਡ ਦੀ ਸ਼ੇਪ 'ਚ ਲੈਣਾ ਆ। ਇਸ ਤਰ੍ਹਾਂ ਕਰਕੇ, ਨਾ ਬਹੁਤਾ ਲੂਜ਼ ਹੋਵੇ ਤੇ ਨਾ ਹੀ ਬਹੁਤਾ ਟਾਈਟ ਹੋਵੇ। ਇਹਨੂੰ ਅਸੀਂ ਹੁਣ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਹੌਲੀ ਹੌਲੀ ਬਾਹਰ ਨੂੰ ਇਸ ਤਰ੍ਹਾਂ ਫੜ ਕੇ ਨਾ ਇੱਥੋਂ ਇਸ ਤਰ੍ਹਾਂ ਕੱਢ ਲੈਣਾ। ਇਹ ਆ ਦੇਖੋ, ਇਸ ਤਰ੍ਹਾਂ ਮੈਂ ਕੱਢ ਲਿਆ ਹੋਇਆ। ਇਸ ਤਰ੍ਹਾਂ ਅਸੀਂ ਇਹਨੂੰ ਇੱਥੇ ਅਸੀਂ ਲੌਕ ਕਰ ਦਾਂਗੇ। ਹੋਰ ਤੁਸੀਂ ਜਿੱਧਰ ਨੂੰ ਖੜਨਾ ਚਾਹੁੰਦੇ ਜੇ ਡਿਜ਼ਾਈਨ, ਤੁਸੀਂ ਉੱਧਰ ਨੂੰ ਲਿਜਾ ਸਕਦੇ ਹੋ, ਉੱਪਰ ਥੱਲੇ ਵੀ ਕਰ ਸਕਦੇ ਅਸੀਂ ਇਸ ਤਰ੍ਹਾਂ। ਜਿੱਦਾਂ ਮੈਂ ਹੁਣ ਇੱਥੋਂ ਲੈ ਲਿਆ, ਬਿਲਕੁਲ ਨਾਲ ਲੈਣ ਦੀ ਵੀ ਜ਼ਰੂਰਤ ਨਹੀਂ ਹੈਗੀ ਇਹਨੂੰ ਕਿ ਬਿਲਕੁਲ ਹੀ ਨਾਲੋਂ ਚੱਕਣਾ ਆ, ਅਸੀਂ ਉੱਪਰ ਥੱਲੇ ਫੈਬਰਿਕ ਲੈ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ, ਮੈਂ ਹੁਣ ਇੱਥੋਂ ਲੈ ਲਿਆ ਹੋਇਆ ਫੈਬਰਿਕ ਨੂੰ। ਇਸ ਤਰ੍ਹਾਂ ਇਹਨੂੰ ਅਸੀਂ ਨੀਡਲ ਨੂੰ ਫਿਰ ਤੋਂ ਫਿੰਗਰ 'ਤੇ ਰੱਖਾਂਗੇ, ਫਿਰ ਅਸੀਂ ਕਰਾਂਗੇ ਇਸ ਤਰ੍ਹਾਂ। ਇਹ ਬਿਨਾਂ ਕਾਊਂਟ ਕੀਤੇ ਹੋਏ ਮੈਂ ਰਾਊਂਡ ਰਾਊਂਡ ਕਰਦੀ ਪਈ ਹਾਂ ਥ੍ਰੈਡ ਨੂੰ। ਇਹ ਇਸ ਤਰ੍ਹਾਂ ਕਰਕੇ ਨਾ ਤਾਂ ਲੂਜ਼ ਰੱਖਣੇ ਆ ਤੇ ਨਾ ਹੀ ਬਾਹਲਾ ਟਾਈਟ ਕਰਨਾ ਆ ਅਸੀਂ। ਬਸ ਇਹਨੂੰ ਅਸੀਂ ਇੱਥੋਂ ਫੜ ਕੇ ਇਸ ਤਰ੍ਹਾਂ ਥ੍ਰੈਡ ਨੂੰ ਖਿੱਚ ਲੈਣਾ ਆ ਤੇ ਇਹ ਆਪਣੇ ਆਪ ਜਿਹੜਾ ਕੰਪਲੀਟ ਹੋਊਗਾ। ਦੇਖੋ, ਤੇ ਅਸੀਂ ਇਹਨੂੰ ਕਿਸੇ ਵੀ ਜਿਹੜੀ ਹੈ ਸ਼ੇਪ 'ਚ ਮੈਂ ਬਣਾ ਦੇਣਾ ਆ। ਇਹ ਹੁਣ ਅਸੀਂ ਲਵਾਂਗੇ, ਠੀਕ ਹੈ ਜੀ। ਹੁਣ ਅਸੀਂ ਇੱਥੋਂ ਫਿਰ ਲੌਕ ਕਰ ਦਾਂਗੇ। ਆ ਲਓ, ਅਸੀਂ ਇੱਥੋਂ ਇਹਨੂੰ ਲੌਕ ਕਰ ਦਿੱਤਾ ਹੋਇਆ। ਦੇਖੋ ਕਿੰਨਾ ਪਿਆਰਾ ਜਿਹੜਾ ਡਿਜ਼ਾਈਨ ਆ ਬਣਿਆ, ਠੀਕ ਹੈ। ਮੈਂ ਤੁਹਾਨੂੰ ਫਿਰ ਇੱਧਰਲੀ ਸਾਈਡ ਤੋਂ ਬਣਾ ਕੇ ਦੱਸਦੇ ਹਾਂ। ਹੁਣ ਅਸੀਂ ਇੱਥੋਂ ਲੈਂਦੇ ਹਾਂ, ਇਹਨੂੰ ਕੋਈ ਵੀ ਆਪਾਂ ਨਾ ਡਿਜ਼ਾਈਨ ਦੇ ਦੇਣਾ ਆ।
ਇਹ ਇੱਥੋਂ ਥ੍ਰੈਡ ਫੈਬਰਿਕ ਚੱਕ ਲੈਣਾ ਹੈ ਤੇ ਇੱਥੋਂ ਅਸੀਂ ਕੱਢ ਲੈਣਾ।
ਕੁਛ ਨੀ।
ਫਿਰ ਅਸੀਂ ਇਸ ਤਰ੍ਹਾਂ ਕਰ ਦਾਂਗੇ।
ਹੋਰ ਕਿੱਥੇ ਚੱਲ ਗਿਆ?
ਤੁਸੀਂ ਮਤਲਬ ਰੋਜ਼ ਵੀ ਬਣਾ ਸਕਦੇ, ਇਹਦਾ ਰੋਜ਼ ਬਹੁਤ ਵਧੀਆ ਬਣਦਾ ਆ। ਥ੍ਰੈਡ ਨੂੰ ਇਸ ਤਰ੍ਹਾਂ ਕਰਕੇ ਸਾਫ਼ ਕਰ ਲਓ ਬੈਕ ਤੋਂ ਤੁਸੀਂ, ਤੇ ਆਪਣੇ ਆਪ ਜਿਹੜਾ ਥ੍ਰੈਡ ਆ ਨਿਕਲ ਜਾਣਾ ਆ। ਆ ਲਓ, ਦੇਖੋ ਜੀ, ਇੱਥੋਂ ਅਸੀਂ ਫਿਰ ਲੌਕ ਕਰ ਦਾਂਗੇ ਤੇ ਸਾਡਾ ਕਿੰਨਾ ਵਧੀਆ ਜਿਹੜਾ ਡਿਜ਼ਾਈਨ ਆ ਬਣ ਕੇ ਕੰਪਲੀਟ ਹੋਇਆ ਆ। ਆ ਦੇਖੋ, ਤੁਸੀਂ ਐਵੇਂ ਵੀ ਕਰ ਸਕਦੇ ਹੋ, ਇਹ ਵੀ ਬਹੁਤ ਪਿਆਰਾ ਆ। ਇਸ ਤਰ੍ਹਾਂ ਕਰਕੇ ਵੀ ਤੁਸੀਂ ਇਹਨੂੰ ਨੀਚੇ ਤੋਂ ਡੰਡੀਆਂ ਬਣਾ ਸਕਦੇ ਆ। ਠੀਕ ਹੈ, ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਹੈਵੀ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਮੈਂ ਤੁਹਾਨੂੰ ਦੇਖੋ ਜੀ ਇੱਦਾਂ ਫਲਾਵਰ ਨੂੰ ਬਣਾ ਕੇ ਦਿਖਾ ਦਿੱਤਾ ਹੋਇਆ, ਤੇ ਇੱਧਰੋਂ ਵੀ ਜੇ ਆਪਾਂ ਡੰਡੀ ਕੱਢ ਲਵਾਂਗੇ ਤੇ ਬਹੁਤ ਹੀ ਵਧੀਆ ਜਿਹੜਾ ਡਿਜ਼ਾਈਨ ਆ ਸਾਡਾ ਬਣ ਕੇ ਰੈਡੀ ਹੋਇਆ ਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਵੀ ਬਣਾ ਸਕੋ ਤੇ ਸੂਟਾਂ ਦੇ ਉੱਤੇ ਸੋਹਣੇ ਸੋਹਣੇ ਜਿਹੜੇ ਫੁੱਲ ਪਾ ਸਕੋ ਆਪਣਿਆਂ ਤੇ। ਬਿਲਕੁਲ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਤੁਸੀਂ ਸੂਟ ਕੱਢ ਕੇ ਆਪਣਾ ਪਾ ਸਕਦੇ ਹੋ ਤੇ ਕਰਕੇ ਜ਼ਰੂਰ ਦੇਖਿਓ। ਮਿਲਦੇ ਕਿਸੇ ਨੈਕਸਟ ਡਿਜ਼ਾਈਨ ਨਾਲ।